ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਨਵੇਂ ਕਿਲੇ ਦੇ ਵਿੱਚ। ਨਵਾਂ ਕਿਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦੀ ਬੁੱਕਲ ਦਾ ਨਿੱਘ ਮਾਣ ਦਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਿਹੜੇ ਚਿਹਰੇ ਦੇ ਕੋਲੇ ਮੈਂ ਮੌਜੂਦ ਆ ਮਿੱਤਰੋ, ਵੱਡਾ ਨਾਮ, ਵੱਡੀ ਦੁਨੀਆ ਦੇ ਵਿੱਚ ਮੱਲਾਂ ਮਾਰਨ ਵਾਲਾ ਚਿਹਰਾ। ਤੁਸੀਂ ਉਹ ਪਸ਼ੂ ਪਾਲਣ ਦੇ ਕਿੱਤੇ ਦੇ ਵਿੱਚ ਤਾਂ ਤੁਸੀਂ ਜਾਣਦੇ ਹੀ ਜਾਣਦੇ ਆ, ਪਰ ਮੇਰੇ ਹਿਸਾਬ ਦੇ ਨਾਲ ਜਿੰਮ ਵਾਲਾ ਕਿਹੜਾ ਚੋਬਰ ਨੇ ਬਾਈ ਨੂੰ ਜਾਣਦਾ ਹੋਣਾ, ਇਹ ਗੱਲ ਨਹੀਂ ਟਿਕਾਣੇ ਲੱਗਦੀ। ਮੈਂ ਮੌਜੂਦ ਆ ਮਿੱਤਰੋ ਇਸ ਟਾਈਮ ਬਾਈ ਸ਼ੇਰੇ ਜਿੰਮ ਵਾਲੇ ਵੀਰ ਦੇ ਕੋਲੇ। ਸ਼ੇਰਾ ਜਿੰਮ ਦੇ ਨਾਮ ਦੇ ਉੱਤੇ ਬਾਈ ਦਾ ਇੰਸਟਾਗ੍ਰਾਮ ਦੇ ਉੱਤੇ ਪੇਜ ਆ, ਬਾਕਮਾਲ ਫੋਲੋਵਰ ਵੀ ਆ ਬਾਈ ਦੀ ਗਿਣਤੀ ਦੇ ਵਿੱਚ, ਤੇ ਬਾਬੇ ਦੀ ਕਿਰਪਾ ਦੇ ਨਾਲ ਬਾਈ ਨੇ ਕਈ ਪੰਜਾਬ ਲੈਵਲ ਦੇ ਵਰਲਡ, ਕਈ ਆਲ ਇੰਡੀਆ ਵਰਲਡ ਜਿਹੜੇ ਆਪਦੇ ਨਾਮ ਕੀਤੇ ਹੋਏ ਆ ਬਾਈ ਨੇ। ਇਸ ਗੱਲ ਦੇ ਲਈ ਮੈਂ ਧੰਨਵਾਦ ਕਰਦਾ ਇਸ ਭਰਾ ਦਾ। ਆਓ ਮਿਲਦੇ ਆ ਬਾਈ ਨੂੰ, ਸ਼ੇਰੇ ਦੇ ਨਾਲ ਕਰਦੇ ਗੱਲਬਾਤ। ਸ਼ੇਰੇ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ ਜੀ, ਸਿਹਤਾਂ ਚੜ੍ਹਦੀ ਕਲਾ ਬਾਈ ਜੀ।
ਸਿਹਤਾਂ ਤੇ ਠੀਕ ਠਾਕ ਆ? ਤੇ ਮਾੜਾ ਜਿਹਾ ਫਰਕ ਜਿਹੜਾ ਪਾਉਣਾ ਸ਼ੁਰੂ ਕਰਤਾ ਹੈ ਨਾ ਸ਼ੇਰੇ ਬਾਈ?
ਹਾਂ ਹਾਂ ਬਾਈ।
ਹਾਂ ਠੀਕ ਹੈ ਸ਼ੇਰੇ। ਅੱਛਾ ਸ਼ੇਰੇ ਵੀਰੇ, ਅੱਜ ਜਾਨਵਰ ਦਿਖਾਉਣੇ ਆਪਾਂ ਇੱਕ ਹੀ ਹਨਾ, ਤੇ ਝੋਟੀ ਆਈ ਤੇਰੇ ਘਰ ਦੀ
ਹਾਂਜੀ ਹਾਂਜੀ, ਇਹ ਬਾਈ ਹਰਿਆਣੇ ਤੋਂ ਲਿਆਂਦੀ ਸੀ ਆਪਾਂ।
ਕੱਟੀ ਹੋਈ ਲੈ ਕੇ ਆਂਦੀ?
ਹਾਂ, ਇਹ ਆਪਾਂ ਛੋਟੀ ਕੱਟੀ ਲੈ ਕੇ ਆਂਦੀ ਤੇ ਪੂਛ ਇਹਦੀ ਪਹਿਲਾਂ ਹੀ ਹੈ ਨਹੀਂ ਸੀ ਜਦੋਂ ਆਪਾਂ ਲਿਆਂਦੀ ਸੀ, ਪੂਛ ਤੋਂ ਲੰਡੀ ਆ।
ਅੱਛਾ ਉਹਦੀ ਹੈ ਨਹੀਂ। ਠੀਕ ਹੈ,
ਹਾਂਜੀ, ਇਹ ਹਰਿਆਣੇ ਦੇ ਪੰਚਾਇਤੀ ਬੁੱਲ ਦੀ ਆ, ਆਪਣੇ ਕਿਸੇ ਦੋਸਤ ਮਿੱਤਰ ਤੋਂ ਲਈ ਸੀ ਬਾਈ ਆਪਾਂ।
ਠੀਕ ਹੈ ਵੀਰੇ।
ਹਾਂਜੀ।
ਅੱਛਾ ਸ਼ੇਰੇ ਵੀਰੇ, ਮੈਂ ਜਿਵੇਂ ਝੋਟੀ ਉੱਤੋਂ ਪਲੀ ਪੁਲੀ ਤੇ ਕੱਚੀ ਕੁੱਚੀ ਸੂਪੀ, ਕੀ ਕਾਰਨ ਬਣ ਗਿਆ ਤਿਆਰੀ ਦੇ ਵਿੱਚ?
ਨਹੀਂ ਬਾਈ, ਉਦਾਂ ਹੀ ਥੋੜੀ ਜੀ ਝੋਟੀ ਲਿੱਸੀ ਰਹਿ ਗਈ, ਮਤਲਬ ਇਹ ਆ ਕਿ ਮੇਰੀਆਂ ਗੇਮਾਂ ਆ ਗਈਆਂ, ਥੋੜੀ ਜਿਹੀ ਇਹਦੀ ਸੇਵਾ ਨਹੀਂ ਹੋਈ।
ਗੇਮਾਂ ਵਾਲੇ ਪਾਸੇ ਧਿਆਨ ਲੱਗ ਗਿਆ ਨਾ।
ਹਾਂ,
ਠੀਕ ਆ। ਅੱਛਾ ਸ਼ੇਰੇ ਵੀਰੇ, ਗੱਲ ਇਹ ਆ ਵੀ ਹੁਣ ਇਹ ਮੰਨ ਲਾ ਜਿਹੜਾ ਬੱਚਾ ਪੈਦਾ ਕੀਤਾ ਉਹ ਕਿਹੜੇ ਸੀਮਨ ਦਾ?
ਇਹ ਬਾਈ ਅਰਜਨ ਕੁੰਗੜ ਦਾ।
ਅਰਜਨ ਕੁੰਗੜ ਦਾ।
ਹਾਂਜੀ, ਟੀਕਾ ਭਰਾਇਆ ਸੀ।
ਠੀਕ ਹੈ ਭਰਾ ਸੀ। ਹੁਣ ਧਾਰਾ ਧੁਰਾ ਮਾਰ ਲੱਗਿਆ ਹਜੇ ਕਿ ਨਹੀਂ ਮਾਰੀਆਂ ਹਜੇ?
ਹਾਂਜੀ। ਨਾ ਬਾਈ, ਅਜੇ ਕਾਇਆ ਹੋਇਆ 1.5-2 ਘੰਟੇ ਹੋਏ, ਧਾਰਾਂ ਨਹੀਂ ਮਾਰੀਆਂ।
ਸੂਈ ਆ ਹਜੇ ਤਾਂ, ਜੇਰ ਪਾਉਣੀ ਹੈ ਹਨਾ।
ਹਾਂ, ਤਾਜ਼ੀ ਆ ਬਾਈ। ਹਾਂ
ਠੀਕ ਹੈ ਵੀਰੇ, ਠੀਕ ਹੈ ਬਾਈ। ਅੱਛਾ ਸ਼ੇਰੇ ਵੀਰੇ, ਖਾ ਪੀ ਕੇ ਝੋਟੀ ਵਧੀਆ ਬਣ ਜੂਗੀ ਬਾਈ ਹਨਾ, ਕਿਉਂਕਿ ਘਰਾਣਾ ਦਾ ਘਰਾਣਾ ਹੀ ਆ ਜੇ ਬਾਹਲਾ।
ਹਾਂ ਬਾਈ, ਵਧੀਆ ਕਰਾਣਾ। ਹਾਂ, ਜਾਤ ਨਸਲ ਚੰਗੀ ਆ ਬਾਈ ਇਹਦੀ।
ਹਾਂ, ਜਾਤ ਨਸਲ ਚੰਗੀ ਆ। ਅੱਛਾ ਸ਼ੇਰੇ ਵੀਰੇ, ਕੀ ਰੇਟ ਦੀ ਦੇ ਦਈਏ ਬਾਈ?
ਰੇਟ ਬਾਈ ਇਹਦਾ ਲੈਣ ਦੇਣ ਨਹੀਂ ਕਰਾਂਗੇ ਆਪਾਂ, ਐਵੇਂ ਬਾਹਲੀ ਉਹ ਵੱਡੀ ਜੀ ਗੱਲ ਨਹੀਂ ਕਰਨੀ ਗੀ ਹਨਾ।
ਹਾਂ ਬਿਲਕੁਲ ਜੀ। ਹਾਂ
ਰੇਟ ਬਾਈ ਇਹਦਾ ਲੈਣ ਦੇਣ ਨਹੀਂ ਹੈ 1.15।
ਆਹੋ ਬਾਈ, ਜੇ ਪੂਛ ਹੁੰਦੀ ਤਾਂ ਝੋਟੀ ਵੀ ਜ਼ਿਆਦਾ ਦੀ ਸੀ ਫਿਰ ਹਨਾ।
ਹਾਂ ਹਾਂ, ਨਾ ਬਾਈ, ਫੇਰ ਤਾਂ ਇਹਦਾ ਹਾਂ ਮੁੱਲ ਕੁਛ ਹੋਰ ਹੁੰਦਾ।
ਚੱਲ ਹਾਂ, ਪਰ ਬਾਕੀ ਝੋਟੀ ਦੇ ਖਾ ਪੀ ਕੇ ਦੁੱਧ 12-11 ਕਿਲੋ ਦੇ ਜਾਣਾ ਵੀਰੇ ਇਹਦੇ ਨਾਲ।
ਹਾਂ, ਦੇ ਜੂਗੀ ਬਾਈ, ਖੁੱਲਾ 12 ਕਿਲੋ ਦੁੱਧ ਦੇ ਜੂਗੀ ਝੋਟੀ।
ਹੁਣ 1,15,000 ਦੀ ਦੇਣੀ ਆ, ਮਾਨ ਤਾਨ ਕਰ ਦੇਗਾ ਕਿੰਨਾ ਕੁ ਮੇਰੇ ਮਨ ਮੁਹੱਬਤ ਜੀ ਤੇਰੇ ਨਾਲ ਵੀ ਲੋਕ ਤੈਨੂੰ ਵੀ।
ਹਾਂ ਬਾਈ, 15 ਦੀ। ਮਾਨ ਤਾਂ ਥੋੜਾ ਬਹੁਤਾ ਹੋ ਜਾਊਗਾ ਬਾਈ, ਬਸ ਥੋੜਾ ਬਹੁਤਾ ਬੰਦੇ ਦਾ ਕੋਈ ਕਿਰਾਇਆ ਭਾੜਾ ਕਰ ਦਿਆਂਗੇ ਬਾਈ।
ਠੀਕ ਹੈ ਵੀਰੇ, ਚੱਲ ਧੰਨਵਾਦ।
ਹਾਂ
ਸ਼ੇਰੇ ਵੀਰੇ ਤੋਰਦੀ ਹੈ ਮਾੜੀ ਜੀ ਵੀਰੇ, ਖੋਲੀ ਵੀਰੇ ਮਾੜਾ ਜਿਹਾ।
ਹਾਂਜੀ ਬਾਈ।
ਲੈ ਵੀ ਮਿੱਤਰੋ, ਹੁਣ ਤੁਹਾਨੂੰ ਤੋਰ ਕੇ ਵਿਖਾ ਦਿੰਦੇ ਕਰਮਾਂ ਵਾਲੀ, ਦੇਖ ਸਕਦੇ ਹੋ ਤੁਸੀਂ। ਨਹੀਂ ਠੀਕ ਆ ਬਾਈ। ਸ਼ੇਰੇ ਵੀਰੇ ਦੇ ਨਾਲ ਮੈਂ ਜੀ ਲੀੜੇ ਲਵਾਉਂਗਾ ਬਾਈ, ਸ਼ੇਰੇ ਵੇਖੀ ਜਾਓ, ਅੱਜ ਕੁਛ ਨਹੀਂ ਹੁੰਦਾ ਫਿਰ, ਅੱਜ ਤਾਂ ਕਰੂੰਗਾ ਮੈਂ ਕੋਹ ਨਾ ਕੋ ਹੈ।
ਲੈ ਵੀ ਸ਼ੇਰੇ ਵੀਰੇ, ਗੱਲ ਇਹ ਆ, ਇੱਕ ਗੱਲ ਹੈਗੀ, ਮਈਆਂ ਦੇ ਵੀ ਮਸਲ ਮੁਸਲ ਉਵੇਂ ਹੀ ਬਣਾਏ ਪਏ ਜਿਵੇਂ ਤੇਰੇ ਆ, ਹਨਾ?
ਨਹੀਂ, ਕੋਸ਼ਿਸ਼ ਤਾਂ ਬਾਈ ਇਹਦੀ ਵੀ ਕੀਤੀ।
ਇਹ ਇਹਨਾਂ ਦੇ ਤਾਂ ਨਹੀਂ ਕਿਤੇ ਲਵਾ ਦਿੰਦਾ ਕਿ ਜਿੰਮ ਵਿਹਲਾ ਹੋ ਗਿਆ?
ਨਹੀਂ ਬਾਈ, ਕੋਸ਼ਿਸ਼ ਤਾਂ ਇਹਦੀ ਵੀ ਕੀਤੀ ਸੀਗੀ, ਪਰ ਇਹ ਨਾ ਮਤਲਬ ਥੋੜੀ ਰਹਿ ਗਈ ਇਹ 'ਚ ਕਮੀ, ਮਤਲਬ ਇਹ ਧਿਆਨ ਨਹੀਂ ਹੋਇਆ ਹਨਾ।
ਹਾਂ, ਇਹਦੇ 'ਚ ਰਹਿ ਗਈ ਹਨਾ।
ਹੁਣ ਜਿਵੇਂ ਆਪਣੀ ਮੱਝ ਆ ਜਾਂ ਝੋਟੀ ਆ, ਮਤਲਬ ਵਧੀਆ ਚੰਗੀ।
ਹੂੰ, ਠੀਕ ਹੈ। ਹਾਂ, ਇਹ ਵੀ ਸ਼ੇਰੇ ਵੀਰੇ ਫਿਰ ਚੰਗੇ ਦੁੱਧ ਦੀਆਂ ਮਾਲਕਣਾਂ ਹੀ ਦੋਵੇਂ।
ਹਾਂ ਬਾਈ ਹੈਗੀਆਂ ਮਤਲਬ, ਹਾਂ ਉਹ ਹੈਗੀ ਬਾਈ ਅੱਧ ਗੱਬ ਹੈ, ਉਹ ਵੀ ਵਧੀਆ।
ਉਹ ਕੱਟੀ ਸੂਣ ਵਾਲੀ ਹੈ, ਅੱਧ ਗੱਬਾ ਜੀ।
ਮੱਝ ਵੀ ਆਪਣੀ ਬਹੁਤ ਚੰਗੀ ਹੈ ਦੁੱਧ ਵਾਲੀ।
ਚਲੋ ਸ਼ੁਕਰ ਆਪਾਂ ਇਹ ਫਿਰ ਇੱਕ ਰੱਖ ਲੇਗਾ ਹੁਣ ਤੇਰਾ ਇਰਾਦਾ ਨਾ।
ਹਾਂ ਬਾਈ, ਹੁਣ ਦੋਨੇ ਸੂਣ ਵਾਲੀਆਂ, ਮੱਝ ਵੀ ਅੱਜ ਭਲਕ ਤੱਕ ਸੂਣ ਵਾਲੀ ਆ, ਫਿਰ ਇਹ ਸੂਪ ਹੀ ਹੁਣ ਇਹ ਸੀਲ ਕਰ ਦਿਆਂਗੇ।
ਠੀਕ ਆ, ਠੀਕ ਹੈ ਵੀ ਆ ਇੱਕ ਕੱਢ ਦੇ ਸ਼ੇਰੇ ਵੀਰੇ, ਮੈਂ ਪਰ ਨੰਬਰ ਬਾਅਦ ਚ ਪੁੱਛਣਾ ਚਾਹੂੰਗਾ, ਵੀਰਾ ਬਣ ਕੇ ਲਾ ਦੇ ਫਿਰ ਅੱਜ ਦੀ ਐ ਵਿਖਾ ਦੇ, ਚੱਲ ਐ ਕਰ ਲੈ।
ਹਾਂ ਬਾਈ। ਹਾਂ ਨਹੀਂ ਬਾਈ, ਐਂ ਵਿਖਾ ਦਿੰਦਾ ਯਾਰ, ਲੈ।
ਠੀਕ ਹੈ ਯਾਰ, ਆ ਤੇਰੇ ਨਾਲ ਤਾਂ ਕਹਿ ਚੰਗਾ ਵੀਰੇ, ਗੁੱਸਾ ਨਾ ਕਰੀ ਮੇਰਾ ਬਾਈ।
ਨਹੀਂ ਨਹੀਂ ਬਾਈ, ਤੇਰਾ ਕਾਹਦਾ ਯਾਰ।
ਹਾਂ, ਆਹ ਵੇਖ ਲਓ ਵੀਰੇ, ਜਿਹੜੇ ਬੰਦੇ ਦੇ ਵਿੱਚ ਜਜ਼ਬਾ ਹੁੰਦਾ ਨਾ ਯਾਰ ਮਿਹਨਤ ਦਾ, ਲੈ ਬਾਈ ਵੀ ਮੇਰੇ ਵਾਂਗੂ 20 ਕੁ ਪੈਸੇ ਐਡੇ ਗਏ ਵਾ, ਪਰ ਅਸੀਂ ਕਹਿੰਦੇ ਨਹੀਂ ਆਪਦੇ ਆਪ ਨੂੰ, ਕਿਉਂ ਬਈ ਹਨਾ ਬਈ, ਬਾਈ ਦਾ ਕਹਿਣੇ ਬਈ ਤੁਸੀਂ ਕਈਆਂ ਨਾਲੋਂ ਚੰਗੇ ਆ।
ਹਾਂ ਨਾ ਬਾਈ, ਹਾਂ ਨਾ ਨਾ ਬਾਈ, ਕਿਰਪਾ ਹੈ ਬਾਬੇ ਦੀ, ਚੜ੍ਹਦੀ ਕਲਾ।
ਹਾਂ, ਮਿਹਨਤ ਕੀਤੀ ਆ ਇਹ ਵੀਰੇ ਨੇ ਵੀ, ਆਪਾਂ ਵੀ, ਕਿਉਂਕਿ ਮਿਹਨਤ ਦਾ ਫਲ ਪਰਮਾਤਮਾ ਨੇ ਦਿੱਤਾ, ਸ਼ੁਕਰਗੁਜ਼ਾਰ ਹੁੰਦੇ ਆ ਕਿਉਂਕਿ ਉਹਨੇ ਇੰਨੇ ਜੋਗਾ ਕੀਤਾ ਤਾਂ ਕਰਕੇ।
ਹਾਂ ਹਾਂਜੀ,
ਜੇ ਕਿਤੇ ਉਹਦੀ ਕਿਰਪਾ ਨਾ ਹੁੰਦੀ, ਅਸੀਂ ਕੀ ਪਤਾ ਅਸੀਂ ਕਿਹੋ ਜਿਹੇ ਹੁੰਦੇ ਨਾ।
ਹਾਂ
ਫਿਰ ਮੈਂ ਇੱਕ ਗੱਲ ਕਹਿਣਾ ਹੁਣ, ਕਦੇ ਵੀ ਰੱਬ ਨਾਲ ਸ਼ਿਕਵਾ ਨਾ ਕਰਿਆ ਕਰੋ। ਰੱਬ ਨਾਲ ਮੈਂ ਵੀ ਕਦੇ ਕਦੇ ਜਦੋਂ ਨਾਰਾਜ਼ ਹੁੰਦਾ ਸੀ ਨਾ, ਇਹ ਗੱਲ ਕਹਿ ਦਿੰਦਾ ਹੁੰਦਾ, ਯਾਰ ਰੱਬਾ ਤੂੰ ਧੱਕਾ ਕੀਤਾ, ਪਰ ਕਿਤੇ ਨਾ ਕਿਤੇ ਹੁਣ ਇਹ ਗੱਲ ਕਹਿਣਾ ਵੀ ਜੇ ਰੱਬ ਨੇ ਧੱਕਾ ਕੀਤਾ ਤਾਂ ਉਹਨੇ ਸਮਝਦਾਰੀ, ਦੁਨੀਆਦਾਰੀ, ਜਿਉਣ ਦਾ, ਰਹਿਣ ਦਾ ਢੰਗ ਵੀ ਸਿਖਾਇਆ ਵਾ ਯਾਰ, ਐਸੀ ਗੱਲ ਨਹੀਂ।
ਬਾਈ ਸਰ ਵੀ ਪਤਾ ਕਿਆ ਅਗਲਾ ਹੈ, ਜੋ ਰੱਬ ਕੁਛ ਲੈਂਦਾ ਨਾ ਉਹ ਦਿੰਦਾ ਵੀ ਹੈ ਕੁਛ।
ਹਾਂ, ਦਿੰਦਾ ਵੀ ਕੁਝ ਖੋਹ ਕੇ ਦਿੰਦਾ ਜੋ।
ਬਸ ਠੀਕ ਆ, ਹਾਂ ਉਹ ਕੁਛ ਖੋਹ ਕੇ ਦਿੰਦਾ ਹੈ ਹਨਾ।
ਹਾਂ ਸ਼ੇਰੇ ਵੀਰੇ, ਕਿਹੜੇ ਕਿੰਨੇ ਕਿੰਨੇ ਕਿਹੜੇ ਕਿਹੜੇ ਖਿਤਾਬ ਹਾਸਲ ਕੀਤੇ ਹੋਏ ਆ
ਬਾਕੀ ਇਹ ਵੀ ਉਹ ਰੱਬ ਜਿਹੜਾ ਕੋਈ ਕਰਦਾ ਉਹ ਚੰਗੇ ਵਾਸਤੇ ਕਰਦਾ। ਖਿਤਾਬ ਬਾਈ ਆਪਣੇ ਕੋਲ 3 ਵਾਰ ਵਰਲਡ ਚੋਂ ਗੋਲਡ ਹੈ, 2 ਵਾਰ ਏਸ਼ੀਆ ਚੋਂ ਗੋਲਡ ਹੈ ਤੇ 10 ਵਾਰ ਲਗਾਤਾਰ ਨੈਸ਼ਨਲ ਚੋਂ ਚੈਂਪੀਅਨ ਰਿਹਾ ਮੈਂ।
ਜੀ? ਕਿਆ ਬਾਤ ਆ ਬਾਈ, ਆਹ ਹੁੰਦੀ ਆ ਖਤਰੋਂ ਮਿਹਨਤ। ਮੈਂ ਬਾਈ ਦੇ ਮੈਂ ਤਾਂ ਤੇਰੀ ਯਕੀਨ ਕਰੀ ਬਈ, ਮੈਂ ਵਾਲ ਪੇਪਰ ਤੇ ਫੋਟੋ ਲਾ ਕੇ ਰੱਖੀ ਹੋਈ ਹੈ ਤੇਰੀ, ਉਹ ਜਿਹੜੀ ਲਾ।
ਧੰਨਵਾਦ ਭਾਈ ਯਾਰ, ਧੰਨਵਾਦ।
ਹਾਂ ਹਾਂ, ਸਹੀ, ਜਦੋਂ ਤੈਨੂੰ ਮਿਲ ਕੇ ਗਿਆ ਸੀ ਨਾ ਜਾ ਕੇ, ਉਦੋਂ ਹੀ ਇਹ ਗੱਲ ਉਧਰ ਹੀ ਸੋਚ ਕੇ ਗਿਆ ਸੀ ਨਾ ਦਿਲ ਦੇ ਵਿੱਚ।
ਹਾਂ
ਹਾਂ, ਤੇ ਬਾਈ ਹਾਂ, ਇਹ ਕੁਝ ਹੀ ਆ ਬਾਈ ਹਨਾ।
ਕੋਈ ਨਹੀਂ ਬਾਈ, ਪਿਆਰ ਮੁਹੱਬਤ ਹੈ ਸਰਵੇ ਬਾਈ, ਆਹੀ ਕੁਛ ਰਹਿ ਜਾਣਾ ਇੱਥੇ ਯਾਰ। ਹਾਂ
ਮੈਂ ਹਮੇਸ਼ਾ ਮੇਰੀ ਸੋਚ ਹੈ ਵੀ ਸੜੋ ਨਾ ਕਿਸੇ ਨੂੰ ਵੇਖ ਕੇ, ਜਿਉਣਾ ਸਿੱਖੋ ਬਸ।
ਹਾਂ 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 ਬਾਈ,
ਮੇਨ ਗੱਲ ਇਹ ਸੋਚੋ ਵੀ ਉਹਦੇ ਵਰਗਾ ਬਣਨਾ, ਇਹ ਨਾ ਸੋਚੋ ਵੀ ਯਾਰ ਉਹ ਬਣ ਗਿਆ ਤਾਂ ਆਪਾਂ ਲੱਤਾਂ ਖਿੱਚਣੀਆਂ, ਇਹ ਵੀ ਆਪਣੀ ਆਦਤ ਮਾੜੀ ਆ।
ਹਾਂਜੀ ਹਾਂਜੀ।
ਜਿਉਂਦੇ ਰਹੋ ਵੀਰੇ। ਨੰਬਰ ਸ਼ੇਰੇ ਬਈ ਆਪਣਾ?
ਨੰਬਰ ਬਾਈ 9417631345,
94176 31345, 94176 31345, 94176 31345।
31345।
ਕਈ ਕਮੈਂਟਾਂ ਦੇ ਵਿੱਚ ਕਹਿੰਦੇ ਸਾਬੇ ਨੇ ਰੇਟ ਵਧਾਤੇ ਮਈਆਂ ਦੇ। ਬਾਈ ਸ਼ੇਰ ਬਾਈ, ਮੈਂ ਤਾਂ ਨਾ ਚੰਗੀ ਗੱਲ ਆ, ਮੈਂ ਰੇਟ ਵਧਾ ਦੇ ਤੁਹਾਡੇ ਕੋਲ ਪੱਲੇ ਪੈਣ ਲੱਗ ਪਿਆ। ਤੁਸੀਂ ਸ਼ੁਕਰਗੁਜ਼ਾਰ ਕਰੋ ਪ੍ਰਮਾਤਮਾ ਦਾ ਜਿਹਨੇ ਆਪਾਂ ਨੂੰ 2 ਰੁਪਈਏ ਦੇਣ ਜੋਗੇ ਕਰਤਾ।
ਹੂੰ ਹੂੰ।
ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।